ਮਿਹਨਤ ਚੱਲੀ ਜਾਂਦੀ ਆ ਬਾਈ, ਬਾਬਾ ਰੱਖੇ ਸੁੱਖ। ਰਾਜ, ਬਿੱਲਾ, ਸਾਹਿਬਜੀਤ, ਗੁਰਜੀਤ, ਚੰਨੀ, ਪੰਡਤ, ਨਮਨ, ਜਸ਼ਨ ਤੇ ਗੈਰੀ। ਆਹ ਸਾਡਾ ਨਵਾਂ ਪੱਠਾ, ਇਹ ਵੀ ਚੱਲੀ ਜਾਂਦਾ ਮਿੱਤਰੋ। ਉਹ ਝੱਗੇ ਖੋਲੋ ਓਏ ਸਾਰੇ ਹੀ। ਚਲੋ ਖੋਲ, ਪਹਿਲਾਂ ਤੂੰ ਹੀ ਖੋਲ। ਚੱਲ ਚੱਲ ਲਾ ਝੱਗਾ ਖੋਲ ਫਟਾਫਟ, ਪਤਾ ਲੱਗੇ ਚੋਬਰ ਦੇ ਮਸਲਾਂ ਦਾ। ਆਹ ਦੇਖੋ ਜੀ, ਪੁਸ਼ਪਾ ਰਾਜ ਝੁਕੇਗਾ ਨਹੀਂ। ਹਾਂ, ਚੱਲੀ ਚਲੋ, ਚੱਲੀ ਚਲੋ। ਉਹ ਸਾਡਾ ਜਸ਼ਨ, ਨਮਨ, ਪੰਡਤ ਜੀ, ਚੰਨੀ ਬਾਈ ਜੀ, ਗੁਰਜੀਤ ਬਾਈ ਜੀ, ਸਾਹਿਬਜੀਤ ਜੀ, ਬਿੱਲਾ ਜੀ। ਇਹ ਗੱਭਰੂ ਨੇ ਬਾਈ, ਤੂਰਾਂ ਪਿੰਡ ਦੇ ਨੇ, ਮਿਹਨਤ ਕਰਦੇ ਨੇ ਦੱਬ ਕੇ, ਵਾਹਿਗੁਰੂ ਭਲਾ ਕਰੇ। ਇੱਧਰ ਉਸਤਾਦ ਜੀ ਲੱਗੇ ਹੋਏ ਨੇ। ਇਸੇ ਤਰ੍ਹਾਂ ਭਰਾ ਮਿਹਨਤ ਕਰਦੇ ਰਹੋ ਤੇ ਮਾੜੇ ਕੰਮਾਂ ਤੋਂ ਦੂਰ ਰਹੋ, ਆਪਣੇ ਘਰਦਿਆਂ ਦਾ ਨਾਂ ਉੱਚਾ ਕਰੋ। ਜ਼ਿੰਦਗੀ ਦੇ ਵਿੱਚ ਭਰਾ ਦੋ ਹੀ ਚੀਜ਼ਾਂ ਕੰਮ ਆਉਂਦੀਆਂ ਨੇ, ਜਾਂ ਤਰੱਕੀ ਜਾਂ ਤੰਦਰੁਸਤੀ। ਤਰੱਕੀ ਆਪਾਂ ਨੂੰ ਤਾਂ ਮਿਲਣੀ ਆ ਜੇ ਆਪਾਂ ਚੰਗੇ ਕੰਮ ਕਰਾਂਗੇ ਤੇ ਮਾਂ ਬਾਪ ਦੀ ਸੇਧ 'ਤੇ ਚੱਲਾਂਗੇ। ਤੰਦਰੁਸਤੀ ਭਰਾ ਆਪਾਂ ਨੂੰ ਤਾਂ ਮਿਲਣੀ ਆ ਜੇ ਆਪਾਂ ਵਰਜਿਸ਼ ਕਰਾਂਗੇ। ਇਹ ਦੋ ਹੀ ਕਾਰਨ ਨੇ ਸਰੀਰ ਨੂੰ ਤੰਦਰੁਸਤ ਰੱਖਣ ਦੇ, ਤੇ ਵਾਹਿਗੁਰੂ ਦਾ ਓਟ ਆਸਰਾ ਚਾਹੀਦਾ ਬਾਈ ਇਹ ਦੋਨੇ ਚੀਜ਼ਾਂ ਵਾਸਤੇ। ਪਰਮਾਤਮਾ ਨੂੰ ਯਾਦ ਕਰਕੇ ਆਪਣੇ ਘਰਦਿਆਂ ਦੀ ਨਰਮਾਈ ਤੇ ਨਿਰਮਤਾ ਨਾਲ ਗਰਾਊਂਡਾਂ 'ਚ ਜ਼ੋਰ ਮਾਰੋ ਬਾਈ, ਖੁਰਾਕ ਖਾਓ, ਮਾੜੇ ਕੰਮਾਂ ਤੋਂ ਦੂਰ ਰਹੋ।